ਅੱਜ ਅਸੀਂ ਲਿਆਏ ਹਾਂ ਇੱਕ ਐਸੇ ਪੰਜਾਬੀ ਸੂਰਮੇ ਦੀ ਕਹਾਣੀ, ਜਿਸ ਦਾ ਨਾਮ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੱਜ ਵੀ ਸੋਨੇ ਦੇ ਅੱਖਰਾਂ ਵਿੱਚ ਲਿਖਿਆ ਹੋਇਆ ਹੈ, ਜਿਨ੍ਹਾਂ Gadar Lehar ਦੀ ਨੀਂਹ ਰੱਖੀ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਬੈਠ ਕੇ ਵੀ ਭਾਰਤ ਦੀ ਆਜ਼ਾਦੀ ਲਈ ਲਹੂ ਪਸੀਨਾ ਇੱਕ ਕੀਤਾ ਅਤੇ ਜਿਨ੍ਹਾਂ ਜ਼ਿੰਦਗੀ ਦੇ 98 ਸਾਲਾਂ ਵਿੱਚ ਕਦੇ ਵੀ ਆਪਣੀ ਮਿੱਟੀ ਦੀ ਆਵਾਜ਼ ਅਣਸੁਣੀ ਨਹੀਂ ਕੀਤੀ। ਇਹ ਸਨ Sohan Singh Bhakna. ਆਓ ਜਾਣੀਏ ਉਹਨਾਂ ਦੀ ਜ਼ਿੰਦਗੀ ਦੇ ਹਰ ਮੋੜ ਦੀ ਅਸਲ ਕਹਾਣੀ। ਸੋਹਣ ਸਿੰਘ ਦਾ ਜਨਮ ਉਹਨਾਂ ਦੇ ਮਾਤਾ ਰਾਮ ਕੌਰ ਦੇ ਪੇਕਾ ਪਿੰਡ ਖਤਰਾਏ ਖੁਰਦ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਉਹਨਾਂ ਦੇ ਪਿਤਾ ਭਾਈ ਕਰਮ ਸਿੰਘ ਭਕਨਾ ਪਿੰਡ ਦੇ ਵਾਸੀ ਸੀ। ਸੋਹਣ ਸਿੰਘ ਜੀ ਦੀ ਉਮਰ ਅਜੇ 1 ਸਾਲ ਦੀ ਵੀ ਨਹੀਂ ਸੀ ਕਿ ਪਿਤਾ ਦੀ ਮੌਤ ਹੋ ਗਈ। ਉਹ ਦਾਦਕਾ ਪਿੰਡ ਵਿੱਚ ਹੀ ਵੱਡੇ ਹੋਏ। ਉਹਨਾਂ ਪਿੰਡ ਦੇ ਗੁਰਦੁਆਰੇ ਤੋਂ ਪੰਜਾਬੀ ਪੜ੍ਹਨੀ ਸਿੱਖੀ। 10 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਲਾਹੌਰ ਦੇ ਇੱਕ ਜ਼ਮੀਂਦਾਰ ਖੁਸ਼ਹਾਲ ਸਿੰਘ ਦੀ ਧੀ ਬਿਸ਼ਨ ਕੌਰ ਨਾਲ ਹੋਇਆ। ਜਦੋਂ 1881 ਵਿੱਚ ਉਹਨਾਂ ਦੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਬਣਿਆ, 11 ਸਾਲ ਦੀ ਉਮਰੇ ਉਹ ਪ੍ਰਾਇਮਰੀ ਸਕੂਲ ਵਿੱਚ ਦਾਖਲ ਹੋਏ। 1886 ਤੱਕ ਉਹਨਾਂ ਉਰਦੂ ਤੇ ਫਾਰਸੀ ਵਿੱਚ ਚੰਗੀ ਮੁਹਾਰਤ ਹਾਸਲ ਕਰ ਲਈ ਸੀ। ਸੋਹਣ ਸਿੰਘ 20ਵੀਂ ਸਦੀ ਦੇ ਪਹਿਲੇ ਦਹਾਕੇ ਦੌਰਾਨ ਆਜ਼ਾਦੀ ਸੰਗਰਾਮ ਵਿੱਚ ਸਰਗਰਮ ਹੋ ਗਏ। ਫਰਵਰੀ 1909 ਨੂੰ ਉਹ ਅਮਰੀਕਾ ਲਈ ਰਵਾਨਾ ਹੋਏ ਅਤੇ 2 ਮਹੀਨੇ ਦੇ ਸਫ਼ਰ ਤੋਂ ਬਾਅਦ 4 ਅਪ੍ਰੈਲ 1909 ਨੂੰ ਅਮਰੀਕਾ ਦੇ ਸ਼ਹਿਰ ਸਿਆਟਲ ਪਹੁੰਚ ਗਏ। ਭਾਈ ਸੋਹਣ ਸਿੰਘ ਨੇ ਬਚਪਨ ਵਿੱਚ ਹੀ ਮਹਿਸੂਸ ਕਰ ਲਿਆ ਸੀ ਕਿ ਇਸ ਦੇਸ਼ ਵਿੱਚ ਗੁਲਾਮੀ ਦੀ ਚਾਦਰ ਵੱਡੀ ਡਿੱਗੀ ਹੋਈ ਹੈ। ਉਹ ਪੜ੍ਹਨ ਲਿਖਣ ਵਿੱਚ ਵੀ ਚੰਗੇ ਸਨ ਤੇ ਖੇਤ ਮਜ਼ਦੂਰੀ ਵਿੱਚ ਵੀ। Sohan Singh Bhakna ਦੇ ਵੀ ਉਸ ਸਮੇਂ ਦੇ ਪੰਜਾਬੀ ਨੌਜਵਾਨਾਂ ਵਾਂਗ ਸੁਪਨੇ ਹੋਰ ਕੁਝ ਕਰਨ ਦੇ ਸਨ, ਜਿੱਥੇ ਸਿਰਫ ਆਪਣੀ ਜ਼ਿੰਦਗੀ ਨਹੀਂ, ਕੌਮ ਦੀ ਆਜ਼ਾਦੀ ਲਈ ਜਿਉਣਾ ਸ਼ਾਮਿਲ ਸੀ। ਅਮਰੀਕਾ ਜਾ ਕੇ ਉਹਨਾਂ ਨੇ ਦੇਖਿਆ ਕਿ ਕਿਵੇਂ ਭਾਰਤੀ, ਖਾਸ ਕਰਕੇ ਪੰਜਾਬੀ ਲੋਕਾਂ ਨਾਲ ਕਿੰਨਾ ਭੇਦਭਾਵ, ਤੱਤੀ ਨਜ਼ਰ ਅਤੇ ਨਫ਼ਰਤ ਵਾਲਾ ਵਿਵਹਾਰ ਕੀਤਾ ਜਾਂਦਾ ਹੈ। ਇਹ ਵੇਖ ਕੇ ਉਹਨਾਂ ਦੇ ਮਨ ਵਿੱਚ ਇਨਕਲਾਬ ਦੀ ਅੱਗ ਲੱਗ ਗਈ। ਸੋਹਣ ਸਿੰਘ ਨੇ ਸੋਚਿਆ, ਜਦ ਤੱਕ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਨਹੀਂ ਕਰਦੇ, ਤਦ ਤੱਕ ਵਿਦੇਸ਼ਾਂ ਵਿੱਚ ਵੀ ਸਾਡਾ ਕੱਦ ਨਹੀਂ ਵਧੇਗਾ। 1913 ਵਿੱਚ ਅਮਰੀਕਾ ਦੇ ਸੈਨ ਫਰਾਂਸਿਸਕੋ ਸ਼ਹਿਰ ਵਿੱਚ ਉਹਨਾਂ ਹੋਰ ਸਿੱਖ, ਹਿੰਦੂ ਅਤੇ ਮੁਸਲਿਮ ਇਨਕਲਾਬੀਆਂ ਨਾਲ ਮਿਲ ਕੇ Ghadar Party ਦੀ ਸਥਾਪਨਾ ਕੀਤੀ। ਉਹ ਬਣੇ ਪਹਿਲੇ ਪ੍ਰਧਾਨ ਅਤੇ ਉਹਨਾਂ ਦੇ ਨਾਲ ਹੋਰ ਵੱਡੇ ਇਨਕਲਾਬੀ ਲਾਲਾ ਹਰਦਿਆਲ, ਕਰਤਾਰ ਸਿੰਘ ਸਰਾਭਾ ਆਦਿ ਸ਼ਾਮਲ ਹੋਏ। 1914 ਵਿੱਚ ਜਦ ਪਹਿਲਾ ਵਿਸ਼ਵ ਯੁੱਧ ਛਿੜ ਗਿਆ, ਗਦਰੀ ਇਨਕਲਾਬੀਆਂ ਨੇ ਸੋਚਿਆ ਇਹੀ ਵਕਤ ਹੈ ਅੰਗਰੇਜ਼ੀ ਰਾਜ ਨੂੰ ਚੁਣੌਤੀ ਦੇਣ ਦਾ। Sohan Singh Bhakna, ਕਰਤਾਰ ਸਿੰਘ ਸਰਾਭਾ ਤੇ ਕਈ ਹੋਰ ਸਿਪਾਹੀ ਹਥਿਆਰ, ਪੈਸਾ ਤੇ ਯੋਜਨਾ ਬਣਾ ਕੇ ਭਾਰਤ ਵਾਪਸ ਆਏ। ਉਹ ਪੰਜਾਬ, ਬੰਗਾਲ ਅਤੇ ਉੱਤਰੀ ਹਿੰਦ ਵਿੱਚ ਜਾ ਕੇ ਲੋਕਾਂ ਨੂੰ ਆਜ਼ਾਦੀ ਦੀ ਲਹਿਰ ਨਾਲ ਜੁੜਨ ਲਈ ਉਕਸਾਉਣ ਲੱਗੇ, ਪਰ ਅੰਗਰੇਜ਼ ਸਰਕਾਰ ਦੀ ਚੌਕਸੀ ਤੇ ਭੇਤਰੇਖੀ ਦੇ ਚੱਲਦਿਆਂ ਉਹ ਗ੍ਰਿਫਤਾਰ ਕਰ ਲਏ ਗਏ। ਉਹਨਾਂ ਤੇ ਲਾਹੌਰ ਕਾਨਸਪਾਇਰੇਸੀ ਕੇਸ ਚਲਾਇਆ ਗਿਆ ਤੇ ਕਾਲਾ ਪਾਣੀ ਦੀ ਸਜ਼ਾ ਹੋਈ। ਉਹਨਾਂ 16 ਸਾਲ ਤੱਕ ਸੈਲੂਲਰ ਜੇਲ੍ਹ ਦੀ ਬੇਰਹਿਮ ਜ਼ਿੰਦਗੀ ਕੱਟੀ, ਪਰ ਹੌਸਲਾ ਕਦੇ ਨਹੀਂ ਟੁੱਟਿਆ। 1930 ਵਿੱਚ ਉਹਨਾਂ ਨੂੰ ਰਿਹਾਈ ਮਿਲੀ, ਪਰ ਬਜਾਏ ਘਰ ਵਾਪਸੀ ਦੇ ਉਹਨਾਂ ਨੇੜੇ ਦੇ ਪਿੰਡ ਵਿੱਚ Gadar Lehar ਨੂੰ ਜਿੰਦਾ ਰੱਖਿਆ।
ਉਹਨਾਂ ਕਿਸੇ ਪਾਰਟੀ ਜਾਂ ਪਦਵੀ ਦਾ ਲਾਲਚ ਨਹੀਂ ਕੀਤਾ। ਉਹ ਗੁਪਤ ਤੌਰ ਤੇ ਜਨਤਾ ਵਿੱਚ ਕੰਮ ਕਰਦੇ ਰਹੇ, ਇਨਕਲਾਬ ਲਈ, ਜਾਗਰੂਕਤਾ ਲਈ। ਉਹਨਾਂ ਆਪਣੇ ਆਖਰੀ ਦਿਨਾਂ ਤੱਕ ਪੰਜਾਬ ਦੇ ਨੌਜਵਾਨਾਂ ਨੂੰ ਗੁਲਾਮੀ ਖਿਲਾਫ਼ ਲੜਨ, ਬੋਲਣ ਅਤੇ ਜਾਗਣ ਲਈ ਉਤਸ਼ਾਹਿਤ ਕੀਤਾ। Sohan Singh Bhakna ਇੱਕ ਇਨਕਲਾਬੀ, ਇੱਕ ਲੀਡਰ, ਇੱਕ ਵਿਜ਼ਨਰੀ। ਉਹ 21 ਦਸੰਬਰ 1959 ਨੂੰ 98 ਸਾਲ ਦੀ ਉਮਰ ਵਿੱਚ ਇਸ ਦੁਨੀਆ ਤੋਂ ਚਲੇ ਗਏ। ਉਹ ਜਿੰਦੇ ਜੀ ਜਿੱਥੇ ਵੀ ਗਏ, ਇਨਕਲਾਬ ਦੀ ਚਮਕ ਲੈ ਕੇ ਗਏ। ਉਹਨਾਂ ਨੇ ਕਦੇ ਨਿੱਜੀ ਲਾਭ ਦੀ ਖਾਤਰ ਕੰਮ ਨਹੀਂ ਸੀ ਕੀਤਾ। ਉਹਨਾਂ ਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਸਵਾਲ ਹੁੰਦਾ ਸੀ, ਜੇ ਮੈਂ ਨਹੀਂ ਤਾਂ ਕੌਣ? ਜੇ ਹੁਣ ਨਹੀਂ ਤਾਂ ਕਦੋਂ? ਅੱਜ ਜਦ ਅਸੀਂ ਆਜ਼ਾਦੀ ਦੀਆਂ ਲਹਿਰਾਂ ਵਿੱਚ ਸਾਹ ਲੈਂਦੇ ਹਾਂ, ਤਾਂ ਸਾਨੂੰ ਯਾਦ ਕਰਨਾ ਚਾਹੀਦਾ ਹੈ ਉਹਨਾਂ ਗਦਰੀ ਬਾਬਿਆਂ ਨੂੰ, ਜਿਨ੍ਹਾਂ ਨੇ ਸਾਡੇ ਲਈ ਹੱਸ ਕੇ ਕਾਲਾ ਪਾਣੀ ਸਹਿ ਲਿਆ, ਪਰ ਰਾਜੇ ਦੀ ਥਾਂ ਜਨਤਾ ਦੀ ਖਾਤਰ ਜਿਉਣ ਨੂੰ ਚੁਣਿਆ। Sohan Singh Bhakna ਸਾਡੇ ਇਤਿਹਾਸ ਦੀ ਲਕੀਰ ਨਹੀਂ, ਉਹ ਇੱਕ ਚੀਕ ਸੀ ਜੋ ਅੱਜ ਵੀ ਆਕਾਸ਼ਾਂ ਵਿੱਚ ਗੂੰਜ ਰਹੀ ਹੈ। ਤੁਸੀਂ ਕਦੇ Sohan Singh Bhakna ਬਾਰੇ ਸੁਣਿਆ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ Lovepreet Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।